ਪੂਰਾ ਹੋਣ ਵਾਲਾ ਘਾਟਾ ਜਿਹੜਾ ਹੈਗਾ, ਕਹਿ ਸਕਦੇ ਆਪਾਂ।
ਦੇਖੋ, ਸੁਖਦੇਵ ਸਿੰਘ ਢੀਂਡਸਾ ਪੰਜਾਬ ਦੀ ਰਾਜਨੀਤੀ ਦੇ ਅੰਦਰ ਉਹਨਾਂ ਦਾ ਇੱਕ ਬਹੁਤ ਵੱਡਾ ਸਥਾਨ ਸੀ। ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਰਾਜਨੀਤੀ ਹੋਏ, ਚਾਹੇ ਐਨਡੀਏ ਦੇ ਗਠਬੰਧਨ ਦੇ ਉਹ ਸਾਥੀ ਦੇ ਰੂਪ 'ਚ, ਉਹ ਇੱਕ ਸੂਝਵਾਨ ਨੇਤਾ ਦੇ ਨਾਲ-ਨਾਲ ਇੱਕ ਨੇਕ ਦਿਲ ਇਨਸਾਨ ਸੀ, ਜਿਨ੍ਹਾਂ ਨੇ ਹਮੇਸ਼ਾ ਪੰਜਾਬ ਦੇ ਏਕੇ ਦੀ ਗੱਲ ਕੀਤੀ, ਪੰਜਾਬ ਦੇ ਕਿਸਾਨ ਦੀ ਗੱਲ ਕੀਤੀ, ਪੰਜਾਬ ਦੀ ਮਿੱਟੀ ਦੀ ਗੱਲ ਕੀਤੀ। ਉਹਨਾਂ ਦੇ ਜਾਣ ਦੇ ਨਾਲ ਇਹ ਸੁਭਾਵਿਕ ਹੈ ਕਿ ਪੰਜਾਬ ਦੀ ਰਾਜਨੀਤੀ ਦੇ ਅੰਦਰ ਇੱਕ ਖਾਲੀਪਨ ਆਇਆ ਔਰ ਜਿਹਨੂੰ ਭਰਨਾ ਔਖਾ ਹੈ। ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਇਆ ਔਰ ਪਰਿਵਾਰ ਇਸ ਸਦਮੇ ਤੋਂ ਬਾਹਰ ਨਿਕਲੇ, ਇਹ ਭਾਣਾ ਸਹਿਣ ਦੀ ਸ਼ਕਤੀ ਮਿਲੇ, ਇਹ ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਹੈ।
ਬਿਲਕੁਲ। ਸੋ ਭਾਜਪਾ ਲੀਡਰ ਅਸ਼ਵਨੀ ਜੀ ਵੀ ਪਹੁੰਚੇ ਹੋਏ ਨੇ ਵਿਸ਼ੇਸ਼ ਤੌਰ ਤੇ, ਤੁਸੀਂ ਦੇਖ ਸਕਦੇ ਹੋ। ਸੋ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਸੁਖਦੇਵ ਸਿੰਘ ਢੀਂਡਸਾ ਜੀ ਦੇ ਰਿਹਾਇਸ਼ ਦੀ ਤਸਵੀਰਾਂ ਨੇ, ਜਿੱਥੇ ਕਿ ਮਾਹੌਲ ਬੇਹੱਦ ਗਮਗੀਨ ਹੈ ਤੇ ਕੁਝ ਕੁ ਘੰਟਿਆਂ ਬਾਅਦ ਹੀ ਜਿਹੜੀ ਕਿ ਅੰਤਿਮ ਸੰਸਕਾਰ ਦੀ ਜਿਹੜੀ ਰਸਮ ਹੈ ਉਹ ਕੀਤੀ ਜਾਵੇਗੀ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੋ MLA Narinder Kaur Bharaj ਸਾਡੇ ਨਾਲ ਮੌਜੂਦ ਨੇ। ਮੈਮ, ਅੱਜ ਆਏ ਹੋ, ਖਾਸ ਤੌਰ ਤੇ ਆਏ ਹੋ ਜੀ, ਤੁਸੀਂ ਦੁੱਖ ਸਾਂਝਾ ਕਰਨ ਆਏ ਹੋ। ਨਾ ਪੂਰਾ ਹੋਣ ਵਾਲਾ ਘਾਟਾ ਆਪਾਂ ਕਹਿ ਸਕਦੇ ਹਾਂ ਸੁਖਦੇਵ ਸਿੰਘ ਢੀਂਡਸਾ।
ਬਿਲਕੁਲ, ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਜੋ ਸਾਡੇ ਬਹੁਤ ਲੰਬਾ ਸਮਾਂ ਸਿਆਸਤ ਦੇ ਵਿੱਚ ਜਿਨ੍ਹਾਂ ਨੇ ਸਰਗਰਮ ਰਹੇ ਨੇ, ਇਸ ਇਲਾਕੇ ਦਾ ਅਸੀਂ ਉਹਨਾਂ ਨੂੰ ਸਿਆਸਤ ਦੇ ਜਿਹੜੇ ਬੋਹੜ ਕਹਿ ਸਕਦੇ ਹਾਂ, ਕਿਉਂਕਿ ਲਗਾਤਾਰ ਇੱਕ ਆਮ ਪਰਿਵਾਰ ਦੇ ਵਿੱਚੋਂ ਉੱਠ ਕੇ ਜਿੱਥੇ ਉਹਨਾਂ ਨੇ ਚਾਹੇ ਕਾਲਜ ਦੀ ਜਿਹੜੀ ਪ੍ਰਧਾਨਗੀ ਤੋਂ ਲੈ ਕੇ ਚਾਹੇ ਪੰਚਾਇਤ ਦੀ ਚੋਣ ਆ, ਚਾਹੇ ਆਜ਼ਾਦ MLA ਜਿੱਤਣਾ, ਲੋਕ ਸਭਾ ਜਿੱਤਣੀ, ਰਾਜ ਸਭਾ 'ਚ ਜਾਣਾ, ਸੋ ਇਹ ਜਿਹੜੀਆਂ ਬਹੁਤ ਹੀ ਵਿਰਲੇ ਕੋਈ ਲੋਕ ਨੇ ਜਿਨ੍ਹਾਂ ਦੇ ਹਿੱਸੇ ਆਉਂਦੀਆਂ ਨੇ। ਸੋ ਉਹਨਾਂ ਨੇ ਜਿੱਥੇ ਲੋਕਾਂ ਦੀ ਜਿਹੜੀ ਇਲਾਕੇ ਦੀ ਸੇਵਾ ਕੀਤੀ ਹੈ, ਉੱਥੇ ਸਪੋਰਟਸ ਦੇ ਖੇਤਰ ਦੇ ਵਿੱਚ ਵੱਡਾ ਨਾਮ ਉਹਨਾਂ ਦਾ ਰਿਹਾ। ਸੋ ਅੱਜ ਉਹਨਾਂ ਨੂੰ ਚਾਹਣ ਵਾਲੇ ਪੂਰੇ ਇਲਾਕੇ ਦੇ ਵਿੱਚੋਂ ਲੋਕ ਜਿਹੜੇ ਉਹਨਾਂ ਨੂੰ ਨਮ ਅੱਖਾਂ ਦੇ ਨਾਲ ਜਿਹੜਾ ਆਖਰੀ ਵਿਦਾਈ ਜਿਹੜੀ ਦੇਣ ਆ ਰਹੇ ਨੇ।
ਸੋ MLA Sukhdev Singh Dhindsa ਜੀ ਦੀ ਰਿਹਾਇਸ਼ ਵਿਖੇ, ਜਿੱਥੇ ਕਿ ਚੰਦ ਪਲਾਂ ਤੋਂ ਬਾਅਦ ਹੀ ਅੰਤਿਮ ਸੰਸਕਾਰ ਕੀਤਾ ਜਾਵੇਗਾ। ਹੋਰ ਵੀ ਤਸਵੀਰਾਂ ਦਿਖਾਉਂਦੇ ਰਹਾਂਗੇ। ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਲਾਂਬਰਾ ਜੀ ਸ਼ਰਮਾ, daily post Punjabi. ਪੂਰਾ ਹੋਣ ਵਾਲਾ ਘਾਟਾ ਜਿਹੜਾ ਹੈਗਾ, ਕਹਿ ਸਕਦੇ ਆਪਾਂ।
ਦੇਖੋ, ਸੁਖਦੇਵ ਸਿੰਘ ਢੀਂਡਸਾ ਪੰਜਾਬ ਦੀ ਰਾਜਨੀਤੀ ਦੇ ਅੰਦਰ ਉਹਨਾਂ ਦਾ ਇੱਕ ਬਹੁਤ ਵੱਡਾ ਸਥਾਨ ਸੀ। ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਰਾਜਨੀਤੀ ਹੋਏ, ਚਾਹੇ ਐਨਡੀਏ ਦੇ ਗਠਬੰਧਨ ਦੇ ਉਹ ਸਾਥੀ ਦੇ ਰੂਪ 'ਚ, ਉਹ ਇੱਕ ਸੂਝਵਾਨ ਨੇਤਾ ਦੇ ਨਾਲ-ਨਾਲ ਇੱਕ ਨੇਕ ਦਿਲ ਇਨਸਾਨ ਸੀ, ਜਿਨ੍ਹਾਂ ਨੇ ਹਮੇਸ਼ਾ ਪੰਜਾਬ ਦੇ ਏਕੇ ਦੀ ਗੱਲ ਕੀਤੀ, ਪੰਜਾਬ ਦੇ ਕਿਸਾਨ ਦੀ ਗੱਲ ਕੀਤੀ, ਪੰਜਾਬ ਦੀ ਮਿੱਟੀ ਦੀ ਗੱਲ ਕੀਤੀ। ਉਹਨਾਂ ਦੇ ਜਾਣ ਦੇ ਨਾਲ ਇਹ ਸੁਭਾਵਿਕ ਹੈ ਕਿ ਪੰਜਾਬ ਦੀ ਰਾਜਨੀਤੀ ਦੇ ਅੰਦਰ ਇੱਕ ਖਾਲੀਪਨ ਆਇਆ ਔਰ ਜਿਹਨੂੰ ਭਰਨਾ ਔਖਾ ਹੈ। ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਇਆ ਔਰ ਪਰਿਵਾਰ ਇਸ ਸਦਮੇ ਤੋਂ ਬਾਹਰ ਨਿਕਲੇ, ਇਹ ਭਾਣਾ ਸਹਿਣ ਦੀ ਸ਼ਕਤੀ ਮਿਲੇ, ਇਹ ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਹੈ।
ਸੋ ਭਾਜਪਾ ਲੀਡਰ ਅਸ਼ਵਨੀ ਜੀ ਵੀ ਪਹੁੰਚੇ ਹੋਏ ਨੇ ਵਿਸ਼ੇਸ਼ ਤੌਰ ਤੇ, ਤੁਸੀਂ ਦੇਖ ਸਕਦੇ ਹੋ। ਸੋ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਸੁਖਦੇਵ ਸਿੰਘ ਢੀਂਡਸਾ ਜੀ ਦੇ ਰਿਹਾਇਸ਼ ਦੀ ਤਸਵੀਰਾਂ ਨੇ, ਜਿੱਥੇ ਕਿ ਮਾਹੌਲ ਬੇਹੱਦ ਗਮਗੀਨ ਹੈ ਤੇ ਕੁਝ ਕੁ ਘੰਟਿਆਂ ਬਾਅਦ ਹੀ ਜਿਹੜੀ ਕਿ ਅੰਤਿਮ ਸੰਸਕਾਰ ਦੀ ਜਿਹੜੀ ਰਸਮ ਹੈ ਉਹ ਕੀਤੀ ਜਾਵੇਗੀ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੋ MLA Narinder Kaur Bharaj ਸਾਡੇ ਨਾਲ ਮੌਜੂਦ ਨੇ। ਮੈਮ, ਅੱਜ ਆਏ ਹੋ, ਖਾਸ ਤੌਰ ਤੇ ਆਏ ਹੋ ਜੀ, ਤੁਸੀਂ ਦੁੱਖ ਸਾਂਝਾ ਕਰਨ ਆਏ ਹੋ, ਨਾ ਪੂਰਾ ਹੋਣ ਵਾਲਾ ਘਾਟਾ ਆਪਾਂ ਕਹਿ ਸਕਦੇ ਹਾਂ ਸੁਖਦੇਵ ਸਿੰਘ ਢੀਂਡਸਾ।
ਬਿਲਕੁਲ, ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਜੋ ਸਾਡੇ ਬਹੁਤ ਲੰਬਾ ਸਮਾਂ ਸਿਆਸਤ ਦੇ ਵਿੱਚ ਜਿਨ੍ਹਾਂ ਨੇ ਸਰਗਰਮ ਰਹੇ ਨੇ, ਇਸ ਇਲਾਕੇ ਦਾ ਅਸੀਂ ਉਹਨਾਂ ਨੂੰ ਸਿਆਸਤ ਦੇ ਜਿਹੜੇ ਬੋਹੜ ਕਹਿ ਸਕਦੇ ਹਾਂ, ਕਿਉਂਕਿ ਲਗਾਤਾਰ ਇੱਕ ਆਮ ਪਰਿਵਾਰ ਦੇ ਵਿੱਚੋਂ ਉੱਠ ਕੇ ਜਿੱਥੇ ਉਹਨਾਂ ਨੇ ਚਾਹੇ ਕਾਲਜ ਦੀ ਜਿਹੜੀ ਪ੍ਰਧਾਨਗੀ ਤੋਂ ਲੈ ਕੇ ਚਾਹੇ ਪੰਚਾਇਤ ਦੀ ਚੋਣ ਆ, ਚਾਹੇ ਆਜ਼ਾਦ MLA ਜਿੱਤਣਾ, ਲੋਕ ਸਭਾ ਜਿੱਤਣੀ, ਰਾਜ ਸਭਾ 'ਚ ਜਾਣਾ, ਸੋ ਇਹ ਜਿਹੜੀਆਂ ਬਹੁਤ ਹੀ ਵਿਰਲੇ ਕੋਈ ਲੋਕ ਨੇ ਜਿਨ੍ਹਾਂ ਦੇ ਹਿੱਸੇ ਆਉਂਦੀਆਂ ਨੇ। ਸੋ ਉਹਨਾਂ ਨੇ ਜਿੱਥੇ ਲੋਕਾਂ ਦੀ ਜਿਹੜੀ ਇਲਾਕੇ ਦੀ ਸੇਵਾ ਕੀਤੀ ਹੈ, ਉੱਥੇ ਸਪੋਰਟਸ ਦੇ ਖੇਤਰ ਦੇ ਵਿੱਚ ਵੱਡਾ ਨਾਮ ਉਹਨਾਂ ਦਾ ਰਿਹਾ। ਸੋ ਅੱਜ ਉਹਨਾਂ ਨੂੰ ਚਾਹਣ ਵਾਲੇ ਪੂਰੇ ਇਲਾਕੇ ਦੇ ਵਿੱਚੋਂ ਲੋਕ ਜਿਹੜੇ ਉਹਨਾਂ ਨੂੰ ਨਮ ਅੱਖਾਂ ਦੇ ਨਾਲ ਜਿਹੜਾ ਆਖਰੀ ਵਿਦਾਈ ਜਿਹੜੀ ਦੇਣ ਆ ਰਹੇ ਨੇ।
ਸੋ MLA Sukhdev Singh Dhindsa ਜੀ ਦੀ ਰਿਹਾਇਸ਼ ਵਿਖੇ, ਜਿੱਥੇ ਕਿ ਚੰਦ ਪਲਾਂ ਤੋਂ ਬਾਅਦ ਹੀ ਅੰਤਿਮ ਸੰਸਕਾਰ ਕੀਤਾ ਜਾਵੇਗਾ। ਹੋਰ ਵੀ ਤਸਵੀਰਾਂ ਦਿਖਾਉਂਦੇ ਰਹਾਂਗੇ। ਮੇਰੇ ਸੁਖਵਿੰਦਰ ਸਿੰਘ ਲਾਂਬਰਾ ਜੀ ਸ਼ਰਮਾ, daily post Punjabi.